ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਅਕਸਰ ਹੀ ਇਹ ਗੱਲ ਉੱਭਰਦੀ ਹੈ ਕਿ ਪਹਿਲਾਂ ਤੋਲੋ ਫਿਰ ਬੋਲੋ, ਪਰ ਇਹ ਗੱਲ ਸਾਡੇ ਸਿਆਸਤਦਾਨਾਂ ਤੇ ਲਾਗੂ ਹੁੰਦੀ ਦਿਖਾਈ ਨਹੀਂ ਦਿੰਦੀ, ਕਿਉਂਕਿ ਸੱਤਾ ਦੇ ਵਸ ਪੈ ਚੁੱਕੇ ਨਾਲ ਲੋਕਾਂ ਦਾ ਇੱਕੋ ਮਕਸਦ ਹੁੰਦਾ ਹੈ ਕਿ ਝੂਠ ਬੋਲਿਆ ਜਾਵੇ, ਝੂਠ ਵੇਚਿਆ ਜਾਵੇ ਤੇ ਆਪਣਾ ਮਨੋਰਥ ਪੂਰਾ ਕੀਤਾ ਜਾਵੇ। ਤੇ ਇਸ ਗੱਲ ਦਾ ਜ਼ੋਰ ਹਰ ਸਿਆਸਤਦਾਨ ਲਗਾਉਂਦਾ ਹੈ ਕਿ ਉਹਨਾਂ ਦਾ ਝੂਠ ਕਿਸ ਕਦਰ ਲੋਕਾਂ ਦੇ ਵਿੱਚ ਵੱਟਿਆ ਜਾਣਾ ਚਾਹੀਦਾ ਹੈ ਤੇ ਉਹ ਇਸ ਤਰ੍ਹਾਂ ਵੇਚ ਵੱਟ ਕੇ ਆਪਣੀ ਸਿਆਸਤ ਨੂੰ ਚਮਕਾਉਂਦੇ ਚਲੇ ਜਾਂਦੇ ਹੈ। ਪਰੰਤੂ ਜਦੋਂ ਸਮਾਂ ਆਉਂਦਾ ਹੈ ਤਾਂ ਉਹਨਾਂ ਦਾ ਮਾਰਿਆ ਹੋਇਆ ਝੂਠ ਵੀ ਜਦੋਂ ਸਾਹਮਣੇ ਆ ਜੇ ਤਾਂ ਬਹੁਤ ਸਾਰੇ ਸਵਾਲ ਉੱਭਰਦੇ ਹੈ। ਬਹੁਤ ਸਾਰੇ ਮਸਲੇ ਅਜਿਹੇ ਨੇ, ਜੇ ਉਹਨਾਂ ਦਾ ਜ਼ਿਕਰ ਕਰ ਲਈਏ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਜੇ ਵੱਡਾ ਜ਼ਿਕਰ ਹੋ ਰਿਹਾ ਹੈ, ਜਿਸ ਦੇ ਬਾਰੇ ਹੁਣ ਤੱਕ ਸਿਆਸਤਦਾਨਾਂ ਨੇ ਇਨਸਾਫ ਦੇਣ ਦੀ ਗੱਲ ਕੀਤੀ ਹੈ, ਤਾਂ ਹੁਣ ਜ਼ਿਕਰ ਹੋ ਰਿਹਾ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਦਾ। ਤਾਂ ਇਸ ਗੱਲ ਨੂੰ ਲੈ ਕੇ ਬਹੁਤ ਸਾਰੇ ਸਿਆਸਤਦਾਨਾਂ ਦੇ ਵਿਚਾਲੇ ਜਿਹੜਾ ਪੇਚ ਹੈ ਉਹ ਫਸਦਾ ਦਿਖਾਈ ਦੇ ਰਿਹਾ ਹੈ। ਜੇ ਕੋਈ ਸਿਆਸਤਦਾਨ ਸਫਾਈ ਰੱਖ ਰਿਹਾ ਹੈ ਤੇ ਦੂਸਰਾ ਸਿਆਸਤਦਾਨ ਉਹਨਾਂ ਦੀ ਪੋਲ ਖੋਲਦਾ ਨਜ਼ਰ ਆਉਂਦਾ ਹੈ। ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਤਿੰਨ ਦਹਾਕਿਆਂ ਤੋਂ ਤਿਹਾੜ ਜੇਲ੍ਹ 'ਚ ਨੇ। ਹੁਣ ਸਵਾਲ ਇਸ ਗੱਲ ਦੇ ਖੜੇ ਹੋ ਰਿਹਾ ਕਿ ਜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਬਿਮਾਰ ਹੈ, ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਤੇ ਆਖਰ ਉਹਨਾਂ ਦੀ ਰਿਹਾਈ ਦੇ ਉੱਤੇ ਪੇਚ ਫਸ ਕਿੱਥੇ ਰਿਹਾ ਹੈ, ਸਿਆਸਤਦਾਨਾਂ ਦੀ ਨੀਂਦ ਵਿੱਚ ਖੋਟ ਕਿੱਥੇ ਹੈ ਤੇ ਅਰਵਿੰਦ ਕੇਜਰੀਵਾਲ ਹੋਰਾਂ ਦੀ ਸਰਕਾਰ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਦੀ ਰਿਹਾਈ ਕਿਉਂ ਰੋਕੀ ਹੋਈ ਹੈ? ਤੇ ਹੁਣ ਜਿਸ ਤਰ੍ਹਾਂ ਸਿਆਸਤਦਾਨਾਂ ਨੇ ਇੱਕ ਦੂਜੇ ਦੇ ਪ੍ਰਤੀ ਤੰਜ ਕੱਸਿਆ ਹੈ, ਤਾਂ ਸਵਾਲ ਇਹ ਖੜੇ ਹੋ ਰਿਹਾ ਹੈ ਕਿ ਹੁਣ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਹੈ, ਬਿਕਰਮ ਸਿੰਘ ਮਜੀਠੀਆ ਨੂੰ ਘੇਰਿਆ ਹੈ, ਕਿਉਂਕਿ ਬਿਕਰਮ ਮਜੀਠੀਆ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਦਿੱਲੀ ਸਰਕਾਰ ਦੇ ਚਿਹਰੇ ਨੂੰ ਬੇਨਕਾਬ ਕੀਤਾ ਹੈ ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਕਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੇ ਜਦੋਂ ਸੱਤਾ ਨੂੰ ਹਥਿਆਉਣਾ ਸੀ, ਜਦੋਂ ਪੰਜਾਬ 'ਚ ਸਰਕਾਰ ਬਣਾਉਣੀ ਸੀ, ਤਾਂ ਉਹਨਾਂ ਦੀਆਂ ਫੇਰੀਆਂ ਦੇ ਦੌਰਾਨ ਜਿਸ ਤਰ੍ਹਾਂ ਦੇ ਬਿਆਨ ਅਰਵਿੰਦ ਕੇਜਰੀਵਾਲ ਦੇ ਸਾਹਮਣੇ ਆਏ ਬਰਗਾੜੀ ਮੋਰਚੇ ਨੂੰ ਲੈ ਕੇ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਸਲੇ ਨੂੰ ਲੈ ਕੇ ਉਹਨਾਂ ਦਾ ਬਿਆਨ ਜਦੋਂ ਚੱਲਦਾ ਫਿਰਦਾ ਸਾਹਮਣੇ ਆਉਂਦਾ ਹੈ ਤੇ ਉਹਨਾਂ ਨੇ ਇਸ ਗੱਲ ਦੇ ਉੱਤੇ ਆਪਣਾ ਬਿਆਨ ਦਿੱਤਾ ਸੀ ਕਿ ਜਦੋਂ ਪੰਜਾਬ 'ਚ ਸਾਡੀ ਸਰਕਾਰ ਆਉਂਦੀ ਹੈ ਤਾਂ ਚੌਵੀ ਘੰਟਿਆਂ ਦੇ ਵਿੱਚ ਬਰਗਾੜੀ ਮਸਲੇ ਤੇ ਇਨਸਾਫ ਮਿਲੇਗਾ ਤੇ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਤਾਂ ਅਸੀਂ ਚੌਵੀ ਘੰਟਿਆਂ ਦੇ ਵਿੱਚ ਹੀ ਕਰ ਦੇਵਾਂਗੇ। ਹੁਣ ਜਦੋਂ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਮਸਲਾ ਫਸਦਾ ਹੈ ਤਾਂ ਕਿਤੇ ਨਾ ਕਿਤੇ ਸਿਆਸਤਦਾਨਾਂ ਦੇ ਆਪਸੀ ਸਿੰਗ ਵੀ ਫਸਦੇ ਨਜ਼ਰ ਆਉਂਦੇ ਆ। ਤੇ ਬਿਕਰਮ ਮਜੀਠੀਆ ਨੇ ਤਾਂ ਇੱਥੋਂ ਤੱਕ ਕਿਹਾ ਕਿ ਦੋ ਸੌ ਪਚਾਨਵੇਂ ਇਹਦੇ ਮਸਲੇ ਦੇ ਵਿੱਚ ਹੁਣ ਭਗਵੰਤ ਮਾਨ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਕਾਰਵਾਈ ਕਿਉਂ ਨਹੀਂ ਕਰਦੇ?
ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਕੇਜਰੀਵਾਲ ਨੇ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਉਹਨਾਂ ਕੋਲ ਇਹ ਫਾਈਲ ਬਾਰ-ਬਾਰ ਪੁੱਟ ਅਪ ਹੋਈ ਆ ਔਰ ਅੱਜ ਸੱਤਵੀਂ ਵਾਰੀ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦਾ ਕੇਸ ਰਿਹਾਈ ਦਾ ਰਿਜੈਕਟ ਕਰਤਾ। ਐਂਡ ਸਮਬਡੀ ਜਿਹਦੀ ਫਾਂਸੀ ਇਸ ਗੱਲ ਤੇ ਸੁਪਰੀਮ ਕੋਰਟ ਨੇ ਤਬਦੀਲ ਕੀਤੀ that he is not keeping well, ਉਹ ਠੀਕ ਨਹੀਂ ਨੇ, ਬੜੀ ਆ ਜਨਤਕ ਕੀਤੀ ਸੀ। ਔਰ ਜਦੋਂ ਇਹ ਰਿਪੋਰਟ ਦਿੱਤੀ ਸੀ, ਇਹਦੇ 'ਚ ਰੈਕਮੈਂਡੇਸ਼ਨ ਸੀ ਕਿ ਦੋ ਸੌ ਪਚਾਨਵੇਂ ਏ ਦਾ ਪਰਚਾ ਆ ਸੌਦੇ ਸਾਧ ਤੇ ਦਰਜ ਹੋਣਾ ਚਾਹੀਦਾ। ਤੇ ਹੋਮ ਮਿਨਿਸਟਰ ਕੌਣ ਹੈ? ਉਸ ਤੇ ਕਿਉਂ ਬੈਠੇ ਨੇ? ਉਹਦੀ ਸੈਂਕਸ਼ਨ ਕਿਉਂ ਨਹੀਂ ਦਿੱਤੀ ਜਾ ਰਹੀ? ਸਿੰਪਲ ਕਾਰਨ ਇੱਕ ਹੈ, ਕਿਉਂਕਿ ਹਰਿਆਣੇ 'ਚ ਇਲੈਕਸ਼ਨ ਆ ਰਹੀ ਹੈ ਔਰ ਆਮ ਆਦਮੀ ਪਾਰਟੀ ਔਰ ਰੂਲਿੰਗ ਪਾਰਟੀ ਉੱਥੋਂ ਦੀ ਜਿਹੜੀ ਬੀਜੇਪੀ ਉਹਨੂੰ ਪਰੋਲ ਦਿੰਦੀ ਹੈ, ਉਹਨਾਂ 'ਚ ਰੇਸ ਲੱਗੀ ਕਿ ਅਸੀਂ ਇਹ ਆਪ ਦਾ ਇਹਨੂੰ ਨਾਰਾਜ਼ ਨਹੀਂ ਕਰਨਾ।
ਬਰਗਾੜੀ ਕਾਂਡ ਮਸਲੇ ਦੇ ਵਿੱਚ ਜਿਸ ਤਰ੍ਹਾਂ ਸਿੱਟ ਬਣਦੀ ਹੈ ਤੇ ਇੱਕ ਸਿੱਖਾਂ ਦਾ ਵਫਦ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਦਾ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਸੀ ਕਿ ਸਾਡੀ ਸਰਕਾਰ ਆਉਣ ਦਿਓ, ਤੁਰੰਤ ਇਨਸਾਫ ਦੇਵਾਂਗੇ। ਉਸ ਸਿੱਟ ਦੇ ਵਿੱਚ ਬਿਲਕੁਲ ਸਪਸ਼ਟ ਹੁੰਦਾ ਸੀ ਕਿ ਕਿਸ ਤਰ੍ਹਾਂ ਬੇਅਦਬੀਆਂ ਹੋਈਆਂ ਤੇ ਬੇਅਦਬੀਆਂ ਦੇ ਪਿੱਛੇ ਕਿਸ ਤਰ੍ਹਾਂ ਰਾਮ ਰਹੀਮ ਦੇ ਪੈਰੋਕਾਰ ਸ਼ਾਮਲ ਹੈ। ਤਾਂ ਇੱਕ ਕਿਹਾ ਜਾ ਰਿਹਾ ਕਿ ਦੋ ਸੌ ਪਚਾਨਵੇਂ ਇਹਦੇ ਮਾਮਲੇ ਦੇ ਵਿੱਚ ਹੁਣ ਮੁੱਖ ਮੰਤਰੀ ਕਾਰਵਾਈ ਕਿਉਂ ਨਹੀਂ ਕਰਦੇ? ਤੇ ਬਿਕਰਮ ਮਜੀਠੀਆ ਨੇ ਇੱਥੋਂ ਤੱਕ ਦੱਸਿਆ ਹੈ ਕਿ ਕਾਰਵਾਈ ਦੋ ਸੌ ਪਚਾਨਵੇਂ ਏ ਦੇ ਮਾਮਲੇ ਦੇ ਵਿੱਚ ਇਸ ਕਰਕੇ ਨਹੀਂ ਹੋ ਰਹੀ ਕਿ ਚੋਣਾਂ ਦਾ ਸਮਾਂ ਨੇੜੇ ਹੈ ਤੇ ਆਮ ਆਦਮੀ ਪਾਰਟੀ ਹਰਿਆਣਾ ਦੇ ਵਿੱਚ ਵੋਟਾਂ ਦਾ ਲਾਹਾ ਖੱਟਣਾ ਚਾਹੁੰਦੀ ਹੈ। ਜਿਸ ਤਰ੍ਹਾਂ ਭਾਜਪਾ ਦੀ ਸਰਕਾਰ ਵਾਰ-ਵਾਰ ਵੋਟਾਂ ਹਾਸਲ ਕਰਨ ਲਈ ਜਾਂ ਵੋਟਾਂ ਦਾ ਧਰੁਵੀਕਰਨ ਕਰਦਿਆਂ ਰਾਮ ਰਹੀਮ ਨੂੰ ਬਾਰ-ਬਾਰ ਪਰੋਲ ਦੇ ਰਹੀ ਹੈ, ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕ ਰਹੀ ਹੈ, ਤਾਂ ਜਿਸ ਤਰ੍ਹਾਂ ਜਿਵੇਂ ਜਿਵੇਂ ਰਾਮ ਰਹੀਮ ਨੂੰ ਪਰੋਲ ਦਿੱਤੀ ਜਾਂਦੀ ਹੈ ਤੇ ਇਸ ਗੱਲ ਦੇ ਉੱਤੇ ਵੱਡੇ ਸਵਾਲ ਖੜ੍ਹੇ ਹੋ ਰਹੇ ਹੈ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਨਾ ਤਾਂ ਉਹ ਛੱਡੇ ਜਾ ਰਹੇ ਹੈ ਤੇ ਨਾ ਹੀ ਉਹਨਾਂ ਦੀ ਪਰੋਲ ਹੁੰਦੀ ਹੈ। ਜੇ ਪਰੋਲ ਹੁੰਦੀ ਵੀ ਹੈ ਤਾਂ ਵੱਖਰੇ ਦੋਹਰੇ ਮਾਪਦੰਡ ਰੱਖਦੀਆਂ ਹੈ ਭਾਜਪਾ ਨਾਲ ਸੰਬੰਧਿਤ ਸਰਕਾਰਾਂ। ਤਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਲੈ ਕੇ ਜਿਸ ਤਰ੍ਹਾਂ ਸਿਆਸੀ ਭੇੜ ਚੱਲਦਾ ਵਿਖਾਈ ਦਿੱਤਾ ਹੈ, ਤਾਂ ਉੱਥੇ ਹੀ ਆਮ ਆਦਮੀ ਪਾਰਟੀ ਦੇ ਬੁਲਾਰੇ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਵੀ ਸਥਿਤੀ ਨੂੰ ਸਪਸ਼ਟ ਕੀਤਾ ਹੈ। ਜਦੋਂ ਅਕਾਲੀ ਦਲ ਦੇ ਸਿੱਖ ਆਗੂ ਸੱਤਾ ਤੋਂ ਬਾਹਰ ਹੁੰਦੇ ਆ, ਧਾਰਮਿਕ ਮੁੱਦਿਆਂ ਨੂੰ ਛੇੜਦੇ ਆ, ਬੰਦੀ ਸਿੰਘ ਯਾਦ ਆ ਜਾਂਦੇ ਆ, ਤਾਂ ਉਹਨਾਂ ਨੇ ਵੀ ਸਥਿਤੀ ਸਪਸ਼ਟ ਕੀਤੀ ਹੈ ਕਿ ਸਵੇਰ ਹੁੰਦਿਆਂ ਹੀ ਸੁਖਬੀਰ ਬਾਦਲ ਨੂੰ ਤੇ ਬਿਕਰਮ ਮਜੀਠੀਆ ਨੂੰ ਮੁੱਖ ਮੰਤਰੀ ਯਾਦ ਆਉਣ ਲੱਗ ਜਾਂਦੇ ਆ ਤੇ ਇਸੇ ਕਰਕੇ ਗਾਲਾਂ ਦਾ ਇੱਕ ਸਿਲਸਿਲਾ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਅਕਾਲੀ ਲੀਡਰ ਕਰਦੇ ਨਜ਼ਰ ਆਉਂਦੇ ਆ। ਤਾਂ ਮਾਲਵਿੰਦਰ ਕੰਗ ਨੇ ਗੱਲ ਕਹੀ ਹੈ ਕਿ ਜਦੋਂ ਇਹ ਲੋਕ ਸੱਤਾ 'ਚ ਹੁੰਦੇ ਆ ਤਾਂ ਉਸ ਸਮੇਂ ਬੰਦੀ ਸਿੰਘਾਂ ਨੂੰ ਇਹ ਅੱਤਵਾਦੀ ਦੱਸਦੇ ਆ, ਤੇ ਹੁਣ ਜਦੋਂ ਸੱਤਾ ਇਹਨਾਂ ਲੋਕਾਂ ਦੇ ਹੱਥਾਂ ਵਿੱਚ ਨਹੀਂ ਰਹੀ ਜਾਂ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾ ਦਿੱਤਾ ਹੈ, ਤਾਂ ਹੁਣ ਇਹਨਾਂ ਨੂੰ ਬੰਦੀ ਸਿੰਘ ਵੀ ਯਾਦ ਆ ਰਿਹਾ ਹੈ, ਹੁਣ ਇਹਨਾਂ ਨੂੰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵੀ ਯਾਦ ਆ ਰਿਹਾ ਹੈ। ਤੇ ਜਦ ਉਹਨਾਂ ਨੇ ਇਸ ਗੱਲ ਦੇ ਉੱਤੇ ਸਥਿਤੀ ਸਪਸ਼ਟ ਕੀਤੀ ਕਿ ਦਿੱਲੀ ਦੀ ਸਰਕਾਰ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਕੈਬਨਿਟ ਦੇ ਮੰਤਰੀ, ਜੇਲ੍ਹ ਮੰਤਰੀ ਅਸ਼ੋਕ ਗਹਿਲੋਤ ਸਮੇਤ ਹੋਰ ਜਿਹੜੇ ਛੇ ਵਿਅਕਤੀਆਂ ਦਾ ਇੱਕ ਬੋਰਡ ਬਣਿਆ ਸੀ, ਉਹਨਾਂ ਛੇ ਵਿਅਕਤੀਆਂ ਨੇ ਹੀ ਪ੍ਰੋਫੈਸਰ ਭੁੱਲਰ ਦੀ ਰਿਹਾਈ ਦੇ ਉੱਤੇ ਇਤਰਾਜ਼ ਖੜ੍ਹੇ ਕੀਤੇ ਤੇ ਇਹ ਗੱਲ ਕੰਗ ਹੋਰਾਂ ਨੇ ਸਪਸ਼ਟ ਕੀਤੀ ਕਿ ਕਿਸ ਤਰ੍ਹਾਂ ਦਿੱਲੀ ਦੇ ਐਲਜੀ ਸਕਸੈਨਾ ਵੱਲੋਂ ਇੱਕ ਬੋਰਡ ਬਣਾਇਆ ਜਾਂਦਾ ਹੈ ਤੇ ਕਿਸ ਤਰ੍ਹਾਂ ਉਸ ਬੋਰਡ ਦੇ ਵਿੱਚ ਬੈਠੇ ਛੇ ਮੈਂਬਰ ਭਾਜਪਾ ਨਾਲ ਸੰਬੰਧਿਤ ਹੈ, ਉਹਨਾਂ ਦਾ ਮੰਤਰੀ ਤਾਂ ਇਸ ਗੱਲ ਦੇ ਉੱਤੇ ਸਥਿਤੀ ਸਪਸ਼ਟ ਕਰ ਚੁੱਕਿਆ ਕਿ ਦਿੱਲੀ ਸਰਕਾਰ ਤਾਂ ਪ੍ਰੋਫੈਸਰ ਭੁੱਲਰ ਨੂੰ ਛੱਡਣਾ ਚਾਹੁੰਦੀ ਹੈ, ਪਰੰਤੂ ਜਿਸ ਤਰ੍ਹਾਂ ਜਿਹੜੇ ਲੋਕਾਂ ਨੇ ਭਾਜਪਾ ਨਾਲ ਗੱਠਜੋੜ ਕੀਤਾ ਸੀ, ਤਾਂ ਆਖਰ ਹੁਣ ਇਹ ਅਕਾਲੀ ਦਲ ਦੇ ਲੋਕ ਭਾਜਪਾ ਦੇ ਉਹਨਾਂ ਆਗੂਆਂ ਤੋਂ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਸਵਾਲ ਕਿਉਂ ਨਹੀਂ ਪੁੱਛਦੇ ਕਿ ਬੰਦੀ ਸਿੰਘ ਕਿਉਂ ਨਹੀਂ ਛੱਡੇ ਜਾ ਰਹੇ? ਤੇ ਪ੍ਰੋਫੈਸਰ ਭੁੱਲਰ ਦੀ ਰਿਹਾਈ ਦੇ ਮਸਲੇ ਦੇ ਉੱਤੇ ਉਹਨਾਂ ਛੇ ਵਿਅਕਤੀਆਂ ਨੇ ਜਿਨ੍ਹਾਂ ਨੇ ਇਤਰਾਜ਼ ਖੜ੍ਹੇ ਕੀਤੇ ਹੈ, ਉਹ ਵੀ ਉਸ ਭਾਜਪਾ ਦਾ ਹਿੱਸਾ ਹੈ ਤੇ ਹੁਣ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਰਾਂ ਨੂੰ ਵੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ।
ਪ੍ਰੋਫੈਸਰ ਦਵਿੰਦਰਪਾਲ ਭੁੱਲਰ, ਜਿਹੜੇ ਕਿ ਪੱਚੀ ਸਾਲ ਤੋਂ ਵੱਧ ਸਮਾਂ ਹੋ ਗਿਆ ਜੇਲ੍ਹ 'ਚ ਬੰਦ ਨੇ, ਜਿਨ੍ਹਾਂ ਦੀ ਨਾ ਸਿਰਫ ਸਿਹਤ ਬਲਕਿ ਮਾਨਸਿਕ ਸਥਿਤੀ ਵੀ ਬਹੁਤ ਚੰਗੀ ਨਹੀਂ ਕਹੀ ਜਾ ਸਕਦੀ ਹੈ, ਮੈਡੀਕਲ ਰਿਪੋਰਟਾਂ ਕਹਿੰਦੀਆਂ। ਭਾਜਪਾ ਦੇ ਨੁਮਾਇੰਦੇ ਲੈਫਟੀਨੈਂਟ ਗਵਰਨਰ ਨੇ ਸੱਤ ਮੈਂਬਰੀ ਬੋਰਡ ਬਣਾਇਆ ਹੋਇਆ, ਜਿਹਦੇ 'ਚ ਛੇ ਮੈਂਬਰ ਲਗਾਤਾਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦਾ ਵਿਰੋਧ ਕਰ ਰਹੇ ਆ। ਔਰ ਆ ਮਿੰਟਸ ਹੈ ਮੇਰੇ ਕੋਲ ਮੀਟਿੰਗ ਦੇ। ਇਕਲੌਤੇ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੇ ਕੈਬਨਿਟ ਕੁਲੀਗ ਕੈਲਾਸ਼ ਗਹਿਲੋਤ ਜੀ ਨੇ ਇਸ ਮੀਟਿੰਗ 'ਚ ਪੁਰਜੋਰ ਤਰੀਕੇ ਨਾਲ ਇਹ ਮੰਗ ਕੀਤੀ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਰਿਹਾ ਕੀਤਾ ਜਾਵੇ।
ਤੇ ਇਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਵੀ ਵੱਡੇ ਸਵਾਲ ਦਿੱਲੀ ਸਰਕਾਰ ਤੇ ਖੜੇ ਕਰਦਿਆਂ ਕਿਹਾ ਕਿ ਸੌੜੇ ਹਿੱਤਾਂ ਖਾਤਰ, ਸਿਆਸੀ ਹਿੱਤਾਂ ਖਾਤਰ ਅਰਵਿੰਦ ਕੇਜਰੀਵਾਲ ਨੇ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਖਿਲਵਾੜ ਕੀਤਾ ਹੈ, ਪੰਜਾਬ ਦੇ ਵਿੱਚ ਆ ਕੇ ਬਾਰ-ਬਾਰ ਝੂਠ ਬੋਲਿਆ ਹੈ ਤੇ ਹੁਣ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਉਸ ਰੈਗੂਲਰ ਬੇਲ ਦੀ ਫਾਈਲ ਰੋਕ ਲਈ ਹੈ ਤੇ ਜਿਸ ਤੋਂ ਪਤਾ ਲੱਗਦਾ ਹੈ ਕਿ ਦਿੱਲੀ ਵਿੱਚ ਬੈਠੀ ਆਮ ਆਦਮੀ ਪਾਰਟੀ ਦਾ ਸਿੱਖਾਂ ਪ੍ਰਤੀ ਜਾਂ ਉਹਨਾਂ ਬੰਦੀ ਸਿੰਘਾਂ ਪ੍ਰਤੀ ਕੀ ਨਜ਼ਰੀਆ ਹੈ। ਤਾਂ ਕਹਿ ਸਕਦੇ ਹਾਂ ਕਿ ਇਹਨਾਂ ਸਿਆਸਤਦਾਨਾਂ ਦੇ ਵਿਚਾਲੇ ਜਿਸ ਤਰ੍ਹਾਂ ਇੱਕ ਦੂਜੇ ਨੂੰ ਇਸ ਗੱਲ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਵਾਲੇ ਝੂਠ ਬੋਲਦੇ ਆ, ਅਕਾਲੀ ਦਲ ਵਾਲੇ ਝੂਠ ਬੋਲਦੇ ਆ, ਪਰੰਤੂ ਲੋਕਾਂ ਦਾ ਮੰਨਣਾ ਹੈ ਕਿ ਸਿਆਸਤਦਾਨ ਆਪਣੇ ਸਿਆਸੀ ਲਾਹਾ ਖੱਟਣ ਲਈ ਅਕਸਰ ਹੀ ਝੂਠ ਬੋਲਦੇ ਆ ਤੇ ਉਹਨਾਂ ਦੇ ਦਿੱਤੇ ਹੋਏ ਬਿਆਨ, ਉਹਨਾਂ ਦੀਆਂ ਪੁੱਠੀਆਂ ਸਿੱਧੀਆਂ ਟਿੱਪਣੀਆਂ ਕਿਤੇ ਨਾ ਕਿਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਰੋਕਦੀਆਂ ਨੇ। ਕਿਤੇ ਨਾ ਕਿਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਵੀ ਇਸੇ ਕਰਕੇ ਨਹੀਂ ਹੋ ਰਹੀ ਕਿ ਇਹ ਸਿਆਸਤਦਾਨ ਪੁੱਠੇ ਸਿੱਧੇ ਬਿਆਨ ਦਿੰਦੇ ਤਾਂ ਨਜ਼ਰ ਆਉਂਦੇ ਆ ਤੇ ਝੂਠ ਇਸ ਕਦਰ ਬੋਲਦੇ ਆ ਕਿ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਉਹਨਾਂ ਦੀ ਰਿਹਾਈ ਤੇ ਉਹਨਾਂ ਦੀ ਪਰੋਲ ਦੇ ਵਿੱਚ ਜੇ ਕੋਈ ਵੱਡੀ ਅੜਚਣ ਦਿਖਾਈ ਦਿੰਦੀ ਹੈ ਤਾਂ ਇਹ ਸਿਆਸਤਦਾਨਾਂ ਦਾ ਮਾਰਿਆ ਹੋਇਆ ਝੂਠ ਹੀ ਸਾਰਿਆਂ ਦੇ ਸਾਹਮਣੇ ਨਜ਼ਰ ਆ ਰਿਹਾ ਹੈ।